ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ 9780205213। ਅੱਜ ਦੀ ਵੀਡੀਓ ਦੋਸਤੋ ਪਿੰਡ ਮਾੜੀ ਮੁਸਤਫਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦਾ ਤੇ ਜ਼ਿਲ੍ਹਾ ਦੋਸਤੋ ਮੋਗਾ ਰਹਿੰਦਾ। ਅੱਜ ਦੀ ਵੀਡੀਓ ਵਿੱਚ ਇੱਕ ਨਗ ਆ ਦੋਸਤੋ, ਸਾਹਮਣੇ ਆਪਾਂ ਸਕਰੀਨ ਤੇ ਦੇਖ ਰਹੇ ਹਾਂ, ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ ਰਿਕੁਐਸਟ ਕਰਾਂਗੇ, ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦਾ ਘੰਟੀ ਦਾ ਬਟਨ ਵੀ ਦਬਾ ਦਿਆ ਕਰੋ ਤਾਂ ਕਿ ਅਪਡੇਟ ਜਲਦੀ ਮਿਲ ਜੇ। ਤੇ ਜਿਹੜੇ ਵੀਰ ਫੇਸਬੁੱਕ ਤੇ ਦੇਖ ਰਹੇ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਬਾਈ।
ਨਿਸ਼ਾਨ ਸਿੰਘ ਨਾਂ ਜੀ, ਪਿੰਡ ਮਾੜੀ ਮਸਤੂਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ। ਨੰਬਰ ਦੋਸਤੋ ਬਾਈ ਦਾ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਆਸੇ ਪਾਸੇ ਦੋਸਤੋ ਜਿਵੇਂ ਬਾਘੇ ਪੁਰਾਣੇ ਤੋਂ ਭਗਤੇ ਨੂੰ ਜਾਂਦੇ ਆ, ਸੰਗਤਪੁਰਾ ਬਿਲਕੁਲ ਲਾਗੇ ਦਾ ਪਿੰਡ ਹੀ ਆ। ਤੇ ਮੋਬਾਈਲ ਨੰਬਰ ਥੱਲੇ ਚਲਾਤਾ ਆਪਾਂ।
ਬੋਲ ਦਿੰਦੇ ਨੇ।
ਠੀਕ ਆ, ਬੋਲ ਦੋ ਮੋਬਾਈਲ ਨੰਬਰ।
7529086603।
ਠੀਕ ਆ, ਸਹੀ ਹੈ। ਨੰਬਰ ਬਾਈ ਨੇ ਬੋਲ ਵੀ ਦਿੱਤਾ, ਸਕਰੀਨ ਤੇ ਵੀ ਰਹੂਗਾ। ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਨਾਲ ਬਹੁਤ ਹੌਸਲਾ ਵੱਧਦਾ ਦੋਸਤੋ। ਜਿਹੜੀ ਬਈ ਆਪਾਂ ਸਾਹਮਣੇ ਦੇਖਦੇ ਆ ਵੈੜ, ਕੀ ਡਿਟੇਲ ਆ ਇਹ, ਕਿੰਨਵਾਂ ਸੂਆ ਸੂੰਦੀ ਆ?
ਹਾਂਜੀ, ਇਹ ਪਲੂਣ ਵੈੜ ਪਹਿਲਾ ਸੂਆ ਬਈ ਸੂੰਦੀ ਆ।
ਪਹਿਲਾ ਸੂਆ ਸੂੰਦੀ ਆ।
ਹਾਂ, ਇਹ 4-5 ਦਿਨ ਲੈ ਜੂਗੀ।
ਕਿੰਨੇ ਦਿਨ ਲੈ ਜੂਗੀ ਬਈ? ਠੀਕ ਆ।
ਹਾਂ, ਪਹਿਲਾਂ ਵੀ ਸੂ ਸਕਦੀ ਆ, 4-5 ਦਿਨ ਲੈ ਵੀ ਸਕਦੀ ਆ, ਉਪਰਾਂ ਜੇ ਨਾ ਮੰਨੇ ਜੀ ਲਾ ਗਈ ਤਾਂ।
ਠੀਕ ਆ।
ਹਾਂ, ਓਕੇ ਆ ਬਈ ਯਾਰਾਂ ਦੀ।
ਤੇ ਥਣਾਂ ਥੁਣਾ ਦੀ ਕਿਵੇਂ ਆ? ਓਕੇ ਆ।
ਹਾਂ,
ਠੀਕ ਆ। ਤੇ ਕੋਈ ਆਸ ਉਮੀਦ ਕੋਈ ਦੁੱਧ ਦੀ?
ਦੁੱਧ ਬਈ 16 ਕਿਲੋ ਵੀ ਦੇ ਸਕਦੀ ਆ ਤੇ 18 ਵੀ ਦੇ ਸਕਦੀ। ਦੁੱਧ ਹੈਗਾ ਸੇਵਾ ਨਾਲ।
ਠੀਕ ਆ।
ਜਿਵੇਂ ਵੈੜ ਦੀ ਚਮਕ ਆ, 16 ਕਿਲੋ ਦਾ ਦੇਣਾ ਚਾਹੀਦਾ ਵੀ ਜਾਨ ਆ ਵੈੜ 'ਚ।
ਠੀਕ ਆ। ਠੀਕ ਆ, ਸਹੀ ਹੈ।
ਹਾਂ,
ਤੋਰ ਦੀ ਮਾੜਾ ਤੋਰਾ ਦਿਖਾ ਦੀ ਦੋਸਤੋ। ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਬਲੈਕ ਕਲਰ ਵੈੜ, ਪਹਿਲਾ ਸੂਆ ਸੂੰਦੀ ਹੈ, ਪਲੂਣ। ਇਹ ਕੱਦ ਕੱਦ ਦਾ ਅੰਦਾਜ਼ਾ ਬਾਈ ਦੇ ਕੱਦ ਕੱਦ ਤੋਂ ਲਾ ਲਓ ਜਾਂ ਤੁਸੀਂ ਖੁਰਨੀ ਦੇ ਕੱਦ ਕੱਦ ਤੋਂ ਵੀ ਲਾ ਸਕਦੇ। ਕੱਦ ਕੱਦ ਦੋਸਤੋ ਚੰਗਾ, ਬਾਕੀ ਕ੍ਰੋਸ ਅੰਗ ਪੈਂਦਾ, ਗਰਮੀ ਰਹਿਤ ਵੈੜ ਵੀ ਆਪਾਂ ਨੂੰ ਕਹਿ ਸਕਦੇ ਆ। ਹਵਾਨੇ ਤੋਂ ਤੁਸੀਂ ਜੱਜਮੈਂਟ ਲਾ ਲਓ, 4-5 ਦਿਨਾਂ ਦੀ ਕੱਚੀ ਆ। ਹੋ ਸਕਦਾ ਦੋਸਤੋ ਇੱਕ ਅੱਧਾ ਦਿਨ ਵੱਧ ਘੱਟ ਜੇ, ਹੋ ਸਕਦਾ ਪਹਿਲਾਂ ਸੂਪੇ। 3 ਤੋਂ 5, 4 ਦਿਨ ਤੁਸੀਂ ਮੰਨ ਸਕਦੇ ਹੋ। ਬਾਕੀ ਹਵਾਨੇ ਦਾ ਰੁੱਖ ਦੋਸਤੋ ਸੋਹਣਾ ਹੈਗਾ। 15-16 ਦੀ ਝਾਕ ਆ ਵੀ ਇੰਨਾ ਦੁੱਧ ਇਹ ਦੇ ਸਕਦੀ। ਬਾਕੀ ਹੁਣ ਤੁਸੀਂ ਜੱਜਮੈਂਟ ਲਾਉਣੀ ਆਪਦੀ ਸੇਵਾ ਦੇ ਅਕੋਰਡਿੰਗ। ਕੱਦ ਕਾਠ ਵੀ ਦੋਸਤੋ ਚੰਗਾ, ਗਰਮੀ ਰਹਿਤ ਕਹਿ ਸਕਦੇ ਹਾਂ ਕਿਉਂਕਿ ਅੱਗੇ ਜਿਵੇਂ ਗਰਮੀਆਂ ਦਾ ਮੌਸਮ ਆਉਂਦਾ ਤੇ ਕ੍ਰੋਸ ਅੰਗ ਚ ਪੈਂਦੀ ਆ। ਬਾਕੀ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਲੈਣਾ। ਫੇਸ ਕੁਆਲਿਟੀ ਚੈੱਕ ਕਰ ਲਓ, ਵੱਛੀ ਦੇ ਪਿੰਡੇ ਤੇ ਚਮਕ ਵੀ ਪੂਰੀ ਆ। ਤੇ ਬਾਕੀ ਹਵਾਨਾ ਤੁਹਾਨੂੰ ਪਿੱਛੇ ਦੀ ਵੀ ਦਿਖਾਣਾ, ਇੱਧਰਲੇ ਪਾਸੇ ਦੀ ਵੀ ਤੁਸੀਂ ਹਵਾਨਾ ਇਹਦਾ ਚੈੱਕ ਕਰ ਸਕਦੇ ਹੋ। ਜਿਹੜੀਆਂ ਵਲ ਢਿੱਲਾਂ ਦੋਸਤੋ ਦਿਸਦੀਆਂ ਨੇ ਸਾਰੀਆਂ ਮੌਕੇ ਤੇ ਕੱਢ ਕੇ ਫੇਰ ਸੂਣਾ ਕਰਨ ਵਾਲੀ ਨੇ। ਇੱਕ ਵਾਰੀ ਨੇੜੇ ਤੋਂ ਥਣਾਂ ਦੇ ਸਾਈਜ਼ ਤੁਹਾਨੂੰ ਦਿਖਾਉਂਦੇ ਹਾਂ।
ਉਹ ਫੋੜ ਜੀ ਮੜੀ ਵਿਖਾ ਦੀ ਮੜੀ, ਨਾ ਮਾਤਰਾ ਜਿਹੜਾ ਕੰਮ ਹੀ ਉਹਦਾ।
ਠੀਕ ਆ, ਠੀਕ ਆ। ਚੱਲਦੀ ਚੁਲਦੀ ਤਾਂ ਨਹੀਂ?
ਨਾ ਨਾ ਨਾ, ਕੁਛ ਨਹੀਂ, ਪਹਿਲਣ ਵੈੜ ਆ ਤਾਂ।
ਠੀਕ ਆ, ਠੀਕ ਆ। ਉਹ ਦੋਸਤੋ ਦੱਸਣਾ ਬਾਈ ਦਾ ਫਰਜ਼ ਆ, ਬਾਈ ਨੇ ਪਹਿਲਾਂ ਦੱਸਦਾ, ਕਈ ਵਾਰ ਧਿਆਨ ਚ ਨਹੀਂ ਰਹਿੰਦਾ, ਪਰ ਫੋੜ ਜੀ ਆ ਆਮ ਆ ਹੀ ਜਾਂਦੀ। ਤੇ ਬਾਕੀ ਥਣਾਂ ਦੇ ਸਾਈਜ਼ ਦੀ ਗੱਲ ਕਰਾਂਗੇ, ਇੱਕੋ ਜਿਹਾ ਥਣ ਆ ਦੋਸਤੋ ਸਾਰੇ ਪਾਸੇ ਨੂੰ। ਸਾਈਡ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਤਾਂ ਕਿ ਜੱਜਮੈਂਟ ਪੂਰੀ ਹੋ ਜਾਏ। ਕੋਸ਼ਿਸ਼ ਰਹੂਗੀ ਮੇਰੀ ਸਾਰੇ ਐਂਗਲਾਂ ਤੋਂ ਤੁਹਾਨੂੰ ਦਿਖਾਉਣ ਦੀ। ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ। ਤੇ ਮੁੱਲ ਬਈ ਇਹਦਾ ਕੀ ਰਹਿਣਾ ਲੱਗਾ?
ਮੁੱਲ ਬਈ ਕਰਾਉਣ ਦਾ ਕਰਾ ਲਾ 65,000 ਰੁਪਈਆ ਤੇ 62,000 ਚੋਂ ਕਰਦਾ ਮਾਨਦਾਨ, ਕਿਉਂਕਿ ਵੈੜ ਚੰਗੀ ਹੈ, ਚਮਕ ਵਾਲੀ ਆ ਵੈੜ ਤੇ ਸ਼ਕੀਨ ਵਿੱਚ ਮੂੰਹ ਮਾਂ ਦੀ ਵੇਖ, ਮੱਥੇ ਮੁੱਥੇ ਸ਼ਕੀਨ ਬਹੁਤ ਜ਼ਿਆਦੇ ਆ।
ਠੀਕ ਆ, ਠੀਕ ਆ, ਠੀਕ ਆ,
ਹਾਂ, ਵੈੜ ਚੰਗੀ ਬੜੀ ਆ।
ਸਹੀ ਆ। ਦੋਸਤੋ ਇਹ ਗੱਬਣ ਵੈੜ ਤੁਹਾਨੂੰ ਦਿਖਾਈ ਹੈ ਤੇ ਮੁੱਲ ਬਾਈ ਇਹਨਾਂ ਭਾਵੇਂ ਜਿੰਨਾ ਮਰਜ਼ੀ ਕਰਾ ਲਓ, 62,000 ਚ ਮਾਣ ਤਾਨ ਹੋ ਜਾਊਗਾ। ਹੁਣ ਸੌਦਾ ਲਾਉਣ ਦੀ ਖੇਚਲ ਤੁਹਾਡੀ ਰਹਿਣੀ ਆ। 4 ਤੋਂ 5 ਦਿਨ ਲੈ ਜਾਂਦੀ, ਹੋ ਸਕਦਾ ਦੋਸਤੋ ਇੱਕ ਅੱਧਾ ਦਿਨ ਵੱਧ ਕੱਢ ਜੇ ਤੇ ਹੋ ਸਕਦਾ ਇੱਕ ਅੱਧਾ ਦਿਨ ਪਹਿਲਾਂ ਸੂਵੇ। ਨੰਬਰ ਸਕਰੀਨ ਤੇ ਰਹੂਗਾ, ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।